ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਵਿਜ਼ਿਟ ਹੈਗੀ ਆ, ਅੱਜ ਆਪਾਂ ਵੀਰ ਗੁਰਲਾਲ ਦੇ ਫਾਰਮ ਤੇ ਆਏ ਆ। ਜਿਹੜਾ ਵੀਰ ਗੁਰਲਾਲ ਦਾ ਫਾਰਮ ਆ, ਪਿੰਡ ਸੁਰ ਸਿੰਘ, ਤਹਿਸੀਲ ਇਸ ਨੂੰ ਪੱਟੀ ਲੱਗਦੀ ਆ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਆ। ਤੇ ਵੀਰ ਦੇ ਫਾਰਮ ਉੱਪਰ ਅੱਜ ਆਪਾਂ ਦੋ ਐਨੀਮਲ ਦਿਖਾਉਣੇ ਆ। ਦੋਨੇ ਹੀ ਬਹੁਤ ਸਾਫ ਸੁਥਰੇ ਅੰਗਾਂ ਦੇ ਆ ਤੇ ਬੜੇ ਵੀਰਾਂ ਨੇ ਡਿਮਾਂਡ ਕੀਤੀ ਸੀ ਕਿ ਸਾਨੂੰ ਕੋਈ ਮੋਹਰਾ ਦੀ ਚੰਗੀ ਬਲੱਡ ਲਾਈਨ ਦੀ ਝੋਟੀ ਲਿਆ ਕੇ ਦਿਓ, ਤੇ ਦੋਸਤੋ ਉਹ ਵੀ ਤੁਹਾਡੀ ਡਿਮਾਂਡ ਵੀਰ ਗੁਰਲਾਲ ਨੇ ਪੂਰੀ ਕਰਤੀ ਆ। ਆਓ ਆਪਾਂ ਇਹਨਾਂ ਦੀ ਲੈਨੇ ਆ ਡਿਟੇਲ ਤੇ ਕਰਦੇ ਆ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਰਾ ਜੀ, ਕੀ ਹਾਲ ਚਾਲ ਜੀ?
ਬਾ ਵਧੀਆ, ਕਿਰਪਾ ਮਾਲਕ ਦੀ। ਹੋਰ ਸੁਣਾਓ ਜੀ ਕਿੱਦਾਂ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਵਾਹਿਗੁਰੂ ਦੀ ਮਿਹਰ ਜੀ।
ਮਾਲ ਫਿਰ ਆਈ ਜਾਂਦਾ, ਵਿਕੀ ਜਾਂਦਾ?
ਵਿਕੀ ਜਾਂਦਾ ਜੀ, ਵਿਕੀ ਜਾਂਦਾ। ਦੋ ਪਸ਼ੂ ਅੰਦਰ ਬੱਝੇ, ਇਹ ਵੀ ਸੇਲ ਹੋਏ ਆ, ਇਹ ਆਪਾਂ ਲਾਉਣ ਚੱਲੇ ਆ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਇੱਕ ਝੋਟੀ ਹੀ ਹੋਣਾ, ਇਹਨੂੰ ਲੱਗੀ ਨੂੰ ਦਸ ਦਿਨ ਹੋ ਗਏ ਆ ਜੀ, ਪਰ ਆਪਾਂ ਖਾਲੀ ਕਹਿ ਕੇ ਦਵਾਂਗੇ, ਮੂੰਹੋਂ ਖੀਰੀ ਆ ਜੀ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਇੱਕ ਆ ਮੈਂ ਆ ਭਾਜੀ, ਦੂਜਾ ਸੂਆ ਝੋਟੀ ਸੂਈ ਆ, ਮਗਰ ਕੱਟੀ ਆ ਜੀ, ਵੀਹਾਂ ਤੋਂ ਪੱਚੀਆਂ ਦਿਨਾਂ ਦਾ ਸੂਆ ਵਾ ਤੇ ਦਸ ਕਿਲੋ ਠੰਡਾ ਦੁੱਧ ਹੋਊਗਾ ਜੀ।
ਤੇ ਇੱਕ ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਸੋ ਦੋਸਤੋ ਇਹਦੀ ਤਿਆਰੀ ਵੇਖ ਲਿਓ, ਸਾਹਮਣੇ ਤੁਸੀਂ ਟਾਈਮ ਵਾਚ ਤੇ ਦੇਖ ਹੀ ਲੈਣਾ ਵਾ ਕਿ ਹਜੇ ਬਾਰਾਂ ਵੱਜਣ ਦੇ ਵਿੱਚ ਮੰਨ ਲਓ ਕੋਈ ਵੀਹ ਕੁ ਮਿੰਟ ਪਏ ਆ, ਤੇ ਇਹਦੀ ਤਿਆਰੀ ਤੁਸੀਂ ਆ ਦੇਖ ਸਕਦੇ ਆ, ਕਰਮ ਵਾਲੀ ਦੀ ਸੋਹਣੀ ਤਿਆਰ ਹੁੰਦੀ ਆ। ਤੇ ਕਿੰਨੇ ਵਜੇ ਸੁਬਾਹ ਚਵਾਈ ਕੀਤੀ ਆ ਵੀਰ?
ਛੇ ਤੋਂ ਛੇ ਹੀ ਭਾਜੀ ਆਪਾਂ ਕਰਦੇ ਆ ਜੀ।
ਛੇ ਤੋਂ ਛੇ। ਤੇ ਹਜੇ ਦੋਸਤੋ ਇਹਨੂੰ ਸਿਰਫ ਛੇ ਘੰਟੇ ਪੰਜ ਘੰਟੇ ਤੇ ਕੋਈ ਚਾਲੀ ਕੁ ਮਿੰਟ ਹੋਏ ਆ ਚਵਾਈ ਹੋਈ ਨੂੰ, ਤੇ ਸ਼ਾਮਾਂ ਤੱਕ ਇਹਨੇ ਪੂਰੀ ਤਿਆਰ ਹੋ ਜਾਣਾ ਆ।
ਹਾਂਜੀ, ਛੇ ਵਜੇ ਦਿਨੇ, ਛੇ ਵਜੇ ਸ਼ਾਮ ਨੂੰ।
ਤੇ ਵੀਰ ਕਿੰਨਵਾਂ ਸੂਆ ਸੂਈ ਆ?
ਇਹ ਭਾਜੀ ਦੂਜਾ ਸੂਆ ਸੂਈ ਆ ਜੀ।
ਅੱਛਾ, ਦੂਜਾ ਸੂਆ ਸੂਈ ਆ,
ਹਾਂਜੀ, ਦਸ ਕਿਲੋ ਠੰਡਾ ਦੁੱਧ ਹੋਊਗਾ ਮੈਂ ਦੇ ਥੱਲੇ।
ਠੀਕ ਆ। ਤੇ ਵੀਰ ਮਗਰ ਬੱਚਾ ਕੀ ਇਹਦੇ?
ਕੱਟੀ ਬਹੁਤ ਸੋਹਣੀ ਆ ਜੀ ਮੋਹਰਾ ਦੀ।
ਅੱਛਾ, ਕੱਟੀ ਆ ਮਗਰ ਇਹਦੇ, ਠੀਕ ਆ।
ਹਾਂਜੀ ਹਾਂਜੀ,
ਤੇ ਚਵਾਈ ਚਵੂਈ ਦੀ ਵੀਰ ਓਕੀ ਆ?
ਚੋਣ ਚਾਣ ਇੱਕ ਨੰਬਰ ਜੀ। ਕੋਈ ਭੈਣ ਭਰਾ ਦੂਰੋਂ ਖਰੀਦ ਕਰੂਗਾ ਤੇ ਇੱਕ ਡੰਗ ਆਪਣੇ ਘਰ ਵੀਡੀਓ ਕਾਲ ਤੇ ਚਵਾਲੇ, ਦੂਜੇ ਡੰਗ ਅਗਲੇ ਦੇ ਘਰ ਜਾ ਕੇ ਚਵਾ ਕੇ ਫੇਰ ਪੈਸੇ ਲਵਾਂਗੇ।
ਠੀਕ ਆ ਜੀ। ਮੰਨ ਲਓ ਵੀ ਇੱਕ ਟਾਈਮ ਇੱਥੇ ਚਵਾਈ ਲਾਈਵ ਕਰਾ ਲਵੇ ਤੇ ਦੂਜੀ ਚਵਾਈ ਅਗਲਾ ਆਪਦੇ ਘਰੇ ਕਰਾ ਲਵੇ,
ਹਾਂਜੀ, ਘਰੇ ਜਾ ਕੇ ਕਰਕੇ ਉਹਨਾਂ ਦੇ ਚਵਾਈ ਤੇ ਫੇਰ ਪੈਸੇ ਲਵਾਂਗੇ ਵੀਰ ਜੀ।
ਠੀਕ ਆ।
ਹਾਂਜੀ,
ਤੇ ਬਾਕੀ ਕਿੰਨੇ ਦਿਨਾਂ ਦਾ ਸੂਆ ਵੀਰੇ?
ਇਹ ਵੀਰ ਜੀ ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ।
ਅੱਛਾ, ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ, ਠੀਕ ਆ।
ਹਾਂਜੀ ਹਾਂਜੀ ਜੀ,
ਤੇ ਦੋਸਤੋ ਤੁਸੀਂ ਇਹ ਦੇਖ ਸਕਦੇ ਆ, ਬਿਲਕੁਲ ਕੰਪੈਕਟ ਅਡਰ ਆ ਤੇ ਐਕਸਟਰਾ ਆਰਡੀਨਰੀ ਆ ਜਿਹੜੀ ਇਹਦੀ ਮੰਨ ਲਓ ਹਾਈਟ ਹੁਈਟ ਆ, ਉਹ ਵੀ ਬਹੁਤ ਸੋਹਣੀ ਆ। ਤੇ ਬਾਕੀ ਮੀਡੀਅਮ ਹਾਈਟ ਦੇ ਵਿੱਚ ਆਪਾਂ ਇਹਨੂੰ ਕਹਿ ਸਕਦੇ ਆ। ਤੇ ਬਾਕੀ ਇਹਦਾ ਬੱਚਾ ਆ ਜਿਹੜਾ ਆ ਤੁਸੀਂ ਦੇਖ ਸਕਦੇ ਕਰਮ ਵਾਲੀ ਦੀ। ਤੇ ਵੀਰ ਬਹੁਤ ਸੋਹਣੀ ਝੋਟੀ ਆ ਹਨਾ?
ਹਾਂਜੀ ਹਾਂਜੀ ਵੀਰ, ਦਸ ਦਸ ਤੋਂ ਪਲੱਸ ਹੀ ਹੋਊਗਾ, ਪਰ ਆਪਾਂ ਦਸ ਕਿਲੋ ਤਦ ਕਿਹਾ ਵੀ ਕੋਈ ਭੈਣ ਭਰਾ ਦੋ ਡੰਗ ਚੋਵੇ ਤੇ ਚੰਗੇ ਲੱਗੀਦਾ ਜਦੋਂ ਦੁੱਧ ਵੱਧ ਨਿਕਲੇ ਜੀ।
ਹਾਂ, ਠੀਕ ਆ।
ਹਾਂਜੀ,
ਤੇ ਮੁੱਲ ਆਪਾਂ ਕੀ ਕਰਦੇ ਆ ਵੀਰੇ ਦਾ?
ਮੁੱਲ ਵੀਰ ਜੀ ਮੈਂ ਤਾਂ ਨਾ ਦੇ ਦਈਏ ਇੱਕ ਪੰਜ ਦੀ।
ਇੱਕ ਪੰਜ ਦੀ?
ਹਾਂਜੀ,
ਨਹੀਂ ਵੀਰ, ਜਾਇਜ਼ ਜਿਹਾ ਕਰੀਏ, ਕਿਉਂਕਿ ਤੁਰਦੀ ਕਰ ਦੇਣੀ ਆਪਾਂ ਕਰਮ ਵਾਲੀ, ਆਪਾਂ ਹੋਰ ਲਿਆ ਕੇ ਹੋਰ ਵੇਚੀਏ।
ਚਲੋ ਲੱਖ ਦੀ ਮੈਂ ਦੇ ਦਈਏ ਪੂਰੇ ਦੀ ਜੀ।
ਪੂਰੇ ਪਚਾਨਵੇਂ ਦੀ ਪਹੁੰਚ ਕਰ ਤੇ ਬਸ ਉੜਦੀ ਜਾਊਗੀ, ਸ਼ਾਮ ਤੱਕ ਗਈ ਲੈ।
ਨਹੀਂ ਧੱਕਾ ਆ ਜਾਣਾ ਜੀ, ਪਹੁੰਚ ਨਾ ਕਰੀਏ ਵਿੱਚ, ਚਲੋ ਉਤਰਾ ਪਚਾਨਵੇਂ ਦੇ ਦਈਏ।
ਨਹੀਂ ਧੱਕਾ ਹੋ ਜੇ ਤੇ ਹੋ ਜੇ, ਫਿਰ ਕੁਛ ਨਹੀਂ ਹੁੰਦਾ। ਉਹ ਨਹੀਂ, ਪਚਾਨਵੇਂ ਚ ਜਾਣ ਦੇ ਪਹੁੰਚ ਮੇਰਾ ਵੀਰ।
ਚਲੋ ਕਰ ਦਾਂਗੇ ਵੀਰ ਜੀ ਪਚਾਨਵੇਂ ਹਜ਼ਾਰ ਚੋਂ, ਚਲੋ ਛੋੜ ਛਾਪਾ ਹੀ ਹੋਣਾ ਜੇ।
ਲਓ ਵੀ ਦੋਸਤੋ,
ਮਗਰ ਕੱਟੀ ਵੀ ਵੇਖ ਲਓ, ਦੋ ਮਈਆਂ ਦੇਣੀਆਂ ਆਪਾਂ ਆਪਣੇ ਘਰੋਂ।
ਠੀਕ ਆ।
ਹਾਂਜੀ, ਤੇ ਸ਼ਾਮਾਂ ਨੂੰ ਵੀਰ ਜੀ ਜਦੋਂ ਛੇ ਵਜੇ ਪੂਰੀ ਮੈਂ ਬਣ ਠਣ ਜਾਂਦੀ ਹੈ।
ਸੋ ਤੁਸੀਂ ਦੇਖ ਸਕਦੇ ਮਗਰ ਦੋਸਤੋ ਇਹਦੇ ਕੱਟੀ ਆ, ਆਹ ਦੇਖ ਸਕਦੇ ਆ। ਤੇ ਬੱਚਾ ਬਹੁਤ ਵਧੀਆ ਵਾ, ਮਗਰ ਫੀਮੇਲ ਕਾਫ ਆ ਤੇ ਜੇ ਕੋਈ ਮੇਰਾ ਵੀਰ ਖਰੀਦਣ ਦਾ ਇਹਨੂੰ ਚਾਹਤ ਰੱਖਦਾ ਹੋਵੇ ਤੇ ਤੁਸੀਂ ਖਰੀਦ ਸਕਦੇ ਆ। ਸੋ ਆਹ ਦੇਖੋ ਇਹਦੀ ਅਡਰ ਦੀ ਕੁਆਲਿਟੀ ਕਰਮ ਵਾਲੀ ਦੀ।
ਅਜੇ ਵੀਰ ਜੀ ਬਾਰਾਂ ਵਜੇ ਆ, ਛੇ ਵਜੇ ਨੂੰ ਮੈਂ ਪੂਰੀ ਟੱਪ ਲਾ ਦਿੰਦੀ ਥੱਲਿਓਂ।
ਠੀਕ ਆ ਜੀ। ਠੀਕ ਆ, ਠੀਕ ਆ।
ਹਾਂਜੀ, ਚੋਣ ਚਾਣ ਇੱਕ ਨੰਬਰ ਆ ਮੈਂ ਜੀ।
ਮੰਨ ਲਓ ਵੀ ਕੋਈ ਭੂਰ ਛਿੱਟਾ ਨਹੀਂ ਹੈ।
ਮੈਂ ਨਾ ਵੀਰ ਜੀ ਵੀ ਇੰਨੀ ਗਰੰਟੀ ਕੋਈ ਵੀ ਨਹੀਂ ਦਿੰਦਾ ਵੀ ਇੱਕ ਡੰਗ ਆਪਣੇ ਘਰ ਚੋਗੇ, ਦੂਜੇ ਡੰਗ ਜਾ ਕੇ ਚਵਾ ਕੇ ਆਪਾਂ ਫੇਰ ਪੈਸੇ ਲਵਾਂਗੇ, ਪਰ ਆਪਾਂ ਤਦ ਕਿਹਾ ਜੇ ਆਪਣੀ ਮੈਂ ਥੱਲੇ ਨਾ ਦੁੱਧ ਹੈਗਾ ਤੇ ਆਪਾਂ ਫੇਰ ਹੀ ਦੱਸਿਆ ਜੀ।
ਠੀਕ ਆ। ਠੰਡੀ ਸੀਲ ਆ ਨਾ ਪੂਰੀ,
ਸੀਲ ਸਲਾਗ ਜੀ, ਭਲਾਉਣੇ ਬੱਚਾ ਲਾ ਕੇ ਬਹਿ ਜਾਓ, ਗੱਲ ਹੀ ਕੋਈ ਨਹੀਂ, ਪੱਕੀ ਜੀ ਪੱਕੀ।
ਪੱਕੀ ਗੱਲ ਆ? ਠੀਕ ਆ।
ਹਾਂਜੀ,
ਤੇ ਵੀਰ ਇਹ ਨਗੀਨਾ ਫਿਰ ਕਿੱਥੋਂ ਕੱਢ ਲਿਆਂਦਾ? ਬਹੁਤ ਸਾਫ ਸੁਥਰੇ ਅੰਗਾਂ ਦੀ ਝੋਟੀ ਲੱਗੀ ਯਾਰ ਮੈਨੂੰ।
ਇਹ ਵੀ ਵੀਰ ਆਪਾਂ ਆਪਣੇ ਕਿਸੇ ਸੱਜਣ ਤੋਂ ਲਈ ਆ ਝੋਟੀ।
ਅੱਛਾ
ਹਾਂਜੀ, ਤੇ ਮੂੰਹੋਂ ਖੀਰੀ ਆ ਜੇ।
ਅੱਛਾ
ਹਾਂਜੀ, ਖੀਰੀ ਵੀ ਅਜੇ ਹਿਸਾਬ ਨਾਲ ਛੇ ਹੀ ਦੰਦ ਵਾ ਅਜੇ, ਕੰਨੀਆਂ ਵਾਲੇ ਦੋ ਉਸ ਤਰ੍ਹਾਂ ਹੀ ਅਜੇ ਖਲੋਤੇ ਅਜੇ ਜੀ।
ਅੱਛਾ।
ਹਾਂਜੀ,
ਤੇ ਪੂਛ ਵੀ ਮੇਰੇ ਹਿਸਾਬ ਨਾਲ ਜੈਡ ਬਲੈਕ ਆ ਗਈ ਹੈ ਨਾ?
ਜੈਡ ਬਲੈਕ ਹੀ ਆ ਜੀ ਸਾਰੀ। ਇਹ ਬੰਦਿਆਂ ਨੇ ਉੱਥੋਂ ਹਰਿਆਣੇ ਚੋਂ ਮੈਂ ਲਿਆਂਦੀ ਸੀ ਫਤਿਹਾਬਾਦੋਂ, ਉਹਦੇ ਮਗਰ ਕੱਟੀ ਆਈ ਮੈਂ ਤੇ ਮੈਂ ਦਾ ਰਿਕਾਰਡ ਰਿਹਾ ਸੋਲਾਂ ਸਤਾਰਾਂ ਕਿਲੋ ਦਾ।
ਠੀਕ ਆ। ਅੱਛਾ ਅੱਛਾ ਅੱਛਾ।
ਹਾਂਜੀ, ਤੇ ਮੂੰਹੋਂ ਦੰਦੀ ਅਜੇ ਖੀਰੀ ਆ ਕਰਮ ਵਾਲੀ ਇਹ।
ਮੰਨ ਲਓ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਸੋਲਾਂ ਸਤਾਰਾਂ ਕਿਲੋ ਰਿਹਾ ਤੇ ਹਰਿਆਣੇ ਦੇ ਵਿੱਚੋਂ ਆਈ ਆ ਹੈ ਇਹਦੀ ਜਿਹੜੀ ਮਾਂ, ਤੇ ਬਾਕੀ ਪਿਓ ਦਾ ਨਹੀਂ ਪਤਾ ਹੈ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਜੀ ਜੀ। ਨਹੀਂ ਵੀਰ ਜੀ, ਐਵੇਂ ਆਪਾਂ ਝੂਠ ਮਾਰ ਦਈਏ ਫਾਇਦਾ ਕੋਈ ਨਹੀਂ।
ਉਹ ਪਿਓ ਦਾ ਬਾਕੀ ਅਗਲੇ ਵੀਰ ਗੈਸ ਕਰ ਸਕਦੇ ਆ, ਜੇ ਜੈਡ ਬਲੈਕ ਆਈ ਆ ਤੇ ਸਰੀਰਕ ਪੱਖੋਂ ਚੰਗੀ ਆ ਤੇ ਕੋਈ ਚੰਗਾ ਹੀ ਹੋਊਗਾ ਹਨਾ। ਤੇ ਬਾਕੀ ਜਾਂ ਤਾਂ ਉਧਰ ਪੰਚਾਇਤੀ ਬੋਲਿਆ ਤੇ ਜਾਂ ਐਚ ਐਲ ਡੀ ਵੀ ਉਹਦਾ ਸੀਮਨ ਵਰਤਦੇ ਆ ਜ਼ਿਆਦਾ।
ਹਾਂਜੀ ਹਾਂਜੀ ਵੀਰ ਜੀ, ਵੇਖੋ ਫਿਰ ਸਾਂਭੀ ਕਿੰਨੀ ਹੈ ਜੇ ਖੀਰੀ ਕੱਟੀ ਵੀ, ਇਹਨੂੰ ਦਸ ਦਿਨ ਹੋਏ ਆ ਨਵੇਂ ਦੁੱਧ ਹੋਈ ਨੂੰ ਵੀ।
ਅੱਛਾ ਜੀ।
ਹਾਂਜੀ, ਤੇ ਮਾਲੀ ਤੋਂ ਹੋਈ ਆ ਜੀ, ਜਿਹੜੀ ਗੱਲ ਵਾ ਐਵੇਂ ਮੈਂ ਕਹਦਾ ਵੀ ਸੀਮਨ ਭਰਾਇਆ ਨਹੀਂ, ਪਰ ਇਹ ਆ ਵੀ ਚਲੋ ਗਾਂਹ ਕੋਈ ਭੈਣ ਭਰਾ ਆਪਣੇ ਤੋਂ ਖਰੀਦ ਕਰੂਗਾ, ਆਪਾਂ ਖਾਲੀ ਕਹਿ ਕੇ ਦੇਣੀ ਆ, ਪਰ ਜਿਹੜਾ ਭੈਣ ਭਰਾ ਵੀ ਖਰੀਦੂਗਾ ਜਾ ਕੇ ਇਹਨੂੰ ਇੱਕ ਵਾਰੀ ਚੈੱਕ ਕਰਾ ਕੇ ਦੋ ਢਾਈਆਂ ਮਹੀਨਿਆਂ ਪਿੱਛੋਂ ਤੇ ਫੇਰ ਇਹਦੇ ਵੱਲ ਕੋਈ ਕਰੇ ਇਹਦੀ ਤਿਆਰੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਬਹੁਤ ਵਧੀਆ ਦੋਸਤੋ, ਇੱਕ ਬਰੀਡਿੰਗ ਪਰਪਸ ਤੇ ਜੇ ਤੁਸੀਂ ਕੰਮ ਕਰਨਾ ਚਾਹੁੰਦੇ ਆ ਤਾਂ ਵੀਰ ਗੁਰਲਾਲ ਦੇ ਫਾਰਮ ਉੱਪਰ ਨਾ ਇੱਕ ਬਹੁਤ ਸੋਹਣੇ ਸਾਫ਼ ਜਿਹੇ ਪਿੰਡੇ ਦੀ ਝੋਟੀ ਆਈ ਆ। ਆ ਤੁਸੀਂ ਦੇਖੋ, ਬਿਲਕੁਲ ਇਹਦੇ ਅਡਰ ਦੀ ਕੁਆਲਿਟੀ ਚੈੱਕ ਕਰੋ, ਬਾਹਲੀ ਸੋਹਣੀ ਝੋਟੀ ਆ। ਆਹ ਵੇਖੋ।
ਆ ਕੈਮਰੇ ਤੋਂ ਡਰਦੀ ਮਾੜੀ ਜੀ, ਹੋਰ ਨਹੀਂ ਗੱਲ ਕੋਈ, ਨਹੀਂ ਤਾਂ ਸੀਲ ਸਲਾਗ ਆ ਜੀ।
ਹਾਂ ਤੇ ਠੀਕ ਆ, ਮੇਰੇ ਕਰਕੇ ਕਰਦੀ, ਉਦਾਂ ਤਾਂ ਤੈਨੂੰ ਤਾਂ ਕੁਝ ਨਹੀਂ ਕਹਿੰਦੀ ਹਨਾ।
ਹਾਂਜੀ, ਨਾ ਜੀ ਨਾ।
ਸੋ ਦੇਖ ਸਕਦੇ ਉਦਾਂ ਤੇ ਪੂਛ ਚੱਕ ਕੇ ਖੜੀ ਆ ਕਰਮ ਵਾਲੀ ਤੇ ਸਾਫ ਸੁਥਰੀ।
ਹਾਂਜੀ,
ਤੇ ਗੁਰਲਾਲ ਵੀਰ ਇਹਦਾ ਆਪਾਂ ਹੁਣ ਮੁੱਲ ਕੀ ਕਰਨਾ?
ਮੁੱਲ ਵੀਰ ਜੀ ਲੈ ਦੇ ਜੀ ਕਰੀਏ, ਪੂਰੇ ਪੰਜਾਹ ਹਜ਼ਾਰ ਚ ਪਹੁੰਚ ਕਰ ਦਈਏ ਝੋਟੀ ਦੀ।
ਅੱਛਾ, ਪੂਰੇ ਪੰਜਾਹ ਚ?
ਹਾਂਜੀ, ਮਨਾ ਵੀ ਜੇ ਨਵੇਂ ਦੁੱਧ ਹੋਈ ਆ, ਜੇ ਖਲੋਤੀ ਨਿਕਲ ਆਈ ਤੇ ਮਹਾਰਾਜ ਨਵਿੰਦਰੋਂ ਹੀ ਰੱਖੇ, ਡੂਢ ਲੱਖ ਦੀ ਝੋਟੀ ਆ।
ਨਹੀਂ ਯਾਰ ਇਹ ਵੀ ਨਹੀਂ, ਇਹ ਤਾਂ ਤੇਰੀ ਵਾਕਿਆ ਸ਼ੱਕ ਵਾਲੀ ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ ਜੀ,
ਡੂਢ ਲੱਖ ਦੀ ਨਹੀਂ, ਸਵਾ ਲੱਖ ਦੀ ਤਾਂ ਪੱਕੀ ਹੈਗੀ ਪਹਿਲਣ ਕਲੂਣ ਕੱਟੀ।
ਹੈਗੀ ਆ ਜੀ, ਹੈਗੀ ਆ। ਹਾਂਜੀ,
ਤੇ ਜਾਇਜ਼ ਕਰ ਲਾ ਯਾਰ,
ਜੈ ਉਤਰਾ ਮੈਂ ਤੇ ਜੈ ਜੀ ਦੱਸਿਆ ਜੀ।
ਪੰਤਾਲੀ ਚ ਪਹੁੰਚ ਕਰੀਏ, ਕੁਛ ਨਹੀਂ ਹੁੰਦਾ।
ਨਹੀਂ ਪਹੁੰਚ ਨਾ ਕਰੀਏ ਫਿਰ ਉਤਰਾ ਪੰਤਾਲੀ ਦੇ ਦਾਂਗੇ, ਚਲੋ ਕਿਰਾਇਆ ਭੈਣ ਭਰਾ ਦੇ ਦੇਣਾ।
ਨਹੀਂ ਕੋਈ ਗੱਲ ਨਹੀਂ, ਉਹਦੇ ਕਹਿਣ ਨੂੰ ਜਾਣ ਦੇ, ਵੇਖੀ ਦੇਖੀ ਜਾਊ ਹੈਂ।
ਚਲੋ ਕੋਈ ਨਹੀਂ, ਜਾਣ ਦਾਂਗੇ ਪੂਰੇ ਪੰਤਾਲੀ ਹਜ਼ਾਰ ਚ ਪਹੁੰਚ ਕਰਾਂਗੇ ਜੀ, ਉਹ ਚੋਂ ਛੋੜ ਛੱਪਾ ਹੀ ਹੋਣਾ ਜੀ।
ਲੈ ਵੀ ਬਾ ਠੀਕ ਆ। ਲਓ ਵੀ ਦੋਸਤੋ, ਹੁਣ ਤੰਗ ਪਰੇਸ਼ਾਨ ਨਾ ਕਰਿਓ, ਬਿਲਕੁਲ ਜਾਇਜ਼ ਰੇਟ ਕਰਾਏ ਆ।
ਹਾਂਜੀ,
ਤੇ ਇਦਾਂ ਦੀ ਝੋਟੀ ਮੇਰੇ ਹਿਸਾਬ ਨਾਲ ਜੇ ਉਹ ਵਜਨ ਵੁਜਨ ਵਾਲੇ ਜਿਹੜੇ ਤੁਰੇ ਫਿਰਦੇ ਉਹ ਤੀਹ ਪੈਂਤੀ ਹਜ਼ਾਰ ਦਾ ਤਾਂ ਉੱਦਾਂ ਹੀ ਮਾਲ ਲੈ ਜਾਂਦੇ ਖਰੀਦ ਕੇ। ਤੇ ਇਹਦਾ ਬਰੀਡਿੰਗ ਤੇ ਕੰਮ ਕਰਨਾ, ਵੇਖੋ ਇਹਦੀ ਝੋਲੀ ਚੈੱਕ ਕਰੋ ਬਈ ਯਾਰ, ਵਾਕਿਆ ਥੱਲੇ ਦਾ ਪੰਡਾ ਬੰਨੀ ਬੈਠੀ ਕਰਮ ਵਾਲੀ ਹਨਾ, ਬਾਹਲੀ ਜ਼ਿਆਦੀ ਨਜਾਇਜ਼ ਚੰਗੀ ਆ।
ਲੈਂਦੇ ਆ ਜੀ, ਲੈਂਦੇ ਆ, ਪੱਕੀ ਗੱਲ ਜੇ। ਹਾਂਜੀ, ਵੇਖੋ ਥਣ ਥੁਣ ਕਿੱਡਾ ਸੋਹਣਾ ਲੱਗਾ ਕੱਟੀ ਨੂੰ।
ਨਹੀਂ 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 ਸੋਹਣੀ ਆ ਇਹ। ਮੇਰੇ ਹਿਸਾਬ ਨਾਲ ਜੇ ਕਰਮ ਵਾਲੀ ਨਿੱਤਰੀ ਨਿਕਲ ਆਈ ਤੇ ਇਹ ਤਾਂ ਉਹਦੇ ਕੋਲੋਂ ਭੁੱਲ ਜਾਣਗੇ ਜਿਹੜਾ ਲੈ ਜਾਊਗਾ।
ਪੱਕੀ ਗੱਲ ਆ ਵੀਰ ਜੀ, ਪੱਕੀ ਗੱਲ ਜੀ।
ਹਾਂ ਤੇ ਆ ਝੋਟੀ ਆ ਦੋਸਤੋ, ਤੇ ਜੇ ਤੁਸੀਂ ਇਹ ਵੀ ਖਰੀਦਣੀ ਚਾਹੋ ਤਾਂ ਵੀਰ ਗੁਰਲਾਲ ਦੇ ਫਾਰਮ ਤੇ ਆ ਕੇ ਖਰੀਦ ਸਕਦੇ ਆ। ਤੇ ਵੀਰ ਆਪਣਾ ਮੋਬਾਈਲ ਨੰਬਰ ਬੋਲ ਦੇ ਇੱਕ ਵਾਰੀ ਫਿਰ।
ਵੀਰ ਜੀ, ਮੋਬਾਈਲ ਨੰਬਰ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਹਾਂਜੀ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਸੀ ਅੱਜ ਵੀਰ ਗੁਰਲਾਲ ਦੇ ਫਾਰਮ ਦੇ ਉੱਪਰ ਦੋ ਪਸ਼ੂ ਤੁਹਾਨੂੰ ਵਿਕਾਊ। ਜੇ ਕਿਸੇ ਨੂੰ ਪਸੰਦ ਆਏ ਤਾਂ ਸੰਪਰਕ ਕਰਿਓ। ਧੰਨਵਾਦ।